ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ 90 ਡੇਜ਼ ਬਾਡੀ ਟਰਾਂਸਫਰਮੇਸ਼ਨ ਦਿਨ 24ਵਾਂ। ਸੋ ਨਿੱਤ ਦੇ ਵਰਕਆਊਟ ਰੂਟੀਨ ਦੇ ਕਿਵੇਂ ਤੋਂ ਥੋੜਾ ਨਵਾਂ ਪਾਉਣ ਲਈ ਅੱਜ ਆਪਾਂ ਸਾਈਕਲਿੰਗ ਕਰਾਂਗੇ। ਚਾਰ ਪੰਜ ਪਿੰਡਾਂ ਵਿੱਚ ਦੀ ਹੁੰਦੇ ਹੋਏ ਆਪਾਂ 15 ਤੋਂ 20 ਕਿਲੋਮੀਟਰ ਸਾਈਕਲਿੰਗ ਕਰਾਂਗੇ। ਸੋ ਆਪਣੇ ਸਫ਼ਰ ਨਾਲ ਜੁੜੇ ਰਹਿਣਾ। ਚੋਬਰ ਵੀ ਉੱਧਰ ਤਿਆਰ ਹੋ ਗਏ, ਆਪਣੀਆਂ ਬੱਕੀਆਂ ਲੈ ਕੇ ਤਿਆਰ ਖੜੇ ਆ। ਸੋ ਆਪਾਂ ਅੱਜ ਸਾਈਕਲ ਦੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਜੁੜੇ ਰਹਿਣਾ ਆਪਣੇ ਸਫ਼ਰਾਂ ਨਾਲ, ਆਪਣੀ ਟਰਾਂਸਫਰਮੇਸ਼ਨ ਜਰਨੀ ਨਾਲ। ਕਿਉਂ ਵੀ ਚੋਬਰੋ, ਸੈੱਟ ਹੋ?
ਸੈੱਟ ਹੀ ਸੈੱਟ ਆ।
ਚੱਲੀਏ?
ਚਲੋ ਜੀ, ਚਲੋ।
ਚਲੋ ਜੀ, ਤਿਆਰ ਆ ਬੱਕੀਆਂ। ਚਲੋ ਮਿਲਦੇ ਆ ਰਸਤੇ 'ਚ, ਤੁਹਾਨੂੰ ਵਧੀਆ ਵਧੀਆ ਮੂਮੈਂਟ ਕਵਰ ਕਰਕੇ ਵਿਖਾਉਂਦੇ ਰਹਾਂਗੇ। ਸੋ ਜੁੜੇ ਰਹੋ ਆਪਣੇ ਸਫ਼ਰ ਨਾਲ। ਪਿੰਡੋਂ 4-5 ਕਿਲੋਮੀਟਰ ਦੂਰ ਨਿਕਲਣ ਤੇ ਮਕਸੂਤਾ ਅਤੇ ਰਾਈਆ ਪਿੰਡ ਨੂੰ ਬਾਈਪਾਸ ਕ੍ਰਾਸ ਕਰਦੇ ਹੋਏ ਆਪਾਂ ਬੱਲੋ ਪਿੰਡ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਪਹਿਲਾਂ ਰਾਈਏ ਪਿੰਡ ਦੀ ਗੱਲ ਕਰੀਏ ਤਾਂ 10 ਕੁ ਸਾਲ ਪਹਿਲਾਂ ਸਵਰਗਵਾਸ ਹੋਏ ਗੀਤਕਾਰ ਨੀਲਾ ਖਾਂ ਜੀ ਦਾ ਪਿੰਡ ਹੈ। ਨੀਲਾ ਖਾਂ ਵੀ ਪੰਜਾਬੀ ਗਾਇਕੀ 'ਚ ਬਹੁਤ ਵਧੀਆ ਗੀਤ ਦਿੱਤੇ ਨੇ। ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਬਠਿੰਡਾ ਬੀਕਾਨੇਰ ਹੋ ਗਿਆ ਤੋਂ ਇਲਾਵਾ ਸਰਜੀਤ ਖਾਂ, ਸਰਜੀਤ ਭੁੱਲਰ ਦੇ ਹੋਰ ਬਹੁਤ ਮਸ਼ਹੂਰ ਗੀਤ ਲਿਖਣ ਵਾਲਾ ਗੀਤਕਾਰ ਸੀ। ਤੋਂ 10 ਕੁ ਸਾਲ ਪਹਿਲਾਂ ਆਪਾਂ ਨੂੰ ਸੰਸਾਰ ਤੋਂ ਅਲਵਿਦਾ ਕਹਿ ਗਿਆ ਸੀ। ਸੋ ਉਸਦੇ ਪਿੰਡ ਨੂੰ ਕ੍ਰਾਸ ਕਰਨ ਤੋਂ ਬਾਅਦ ਆਪਾਂ 1 ਏ ਬਿਲੀਅਨ ਸਤਨਾਮ ਬਮਰੇ ਦੇ ਪਿੰਡ ਦੇ ਵਿੱਚ ਦੀ ਲੰਘਾਂਗੇ। ਬੱਲੋਕੇ, ਬਰਨਾਲਾ ਜ਼ਿਲ੍ਹਾ, ਬਲਕਿ ਸਾਰੇ ਪੰਜਾਬ ਹੀ, ਸਾਰੇ ਇੰਡੀਆ ਦੀ ਸ਼ਾਨ ਆ ਸਤਨਾਮ ਬਮਰਾ, ਜੋ ਕਿ ਅੱਜ ਕੱਲ੍ਹ WWE ਵਿੱਚ ਆਪਣੀਆਂ ਧੁੰਮਾਂ ਪਾ ਰਿਹਾ। 7 ਫੁੱਟ ਤੋਂ ਉੱਤੇ ਚੋਬਰ, ਦਰਸ਼ਨੀਏ ਚੋਬਰ, WWE ਵਿੱਚ ਲਗਾਤਾਰ ਧੁੰਮਾਂ ਪਾ ਰਿਹਾ। ਉਹਦਾ ਇਹ ਜੱਦੀ ਪਿੰਡ ਹੈ ਬੱਲੋਕੇ, ਜੋ ਅੱਗੇ ਆਪਣੇ ਪਿੰਡਾਂ ਦੇ 3-4 ਕਿਲੋਮੀਟਰ ਦੂਰ ਹੀ ਰਹਿ ਜਾਂਦਾ। ਅੱਜ ਦਾ ਸਫ਼ਰ ਆਪਾਂ ਇਸ ਤੋਂ ਬਾਅਦ ਨਹਿਰੇ ਨਹਿਰ ਸ਼ੁਰੂ ਕਰਾਂਗੇ। ਨਹਿਰੇ ਨਹਿਰ ਫਿਰ 10-12 ਕਿਲੋਮੀਟਰ ਸਫ਼ਰ ਕਰਕੇ ਆਪਾਂ ਸ਼ਹਿਣੇ ਤੋਂ ਉੱਪਰ ਦੀ ਪਿੰਡ ਵੱਲ ਵਾਪਸੀ ਕਰਾਂਗੇ। ਚੋਬਰ ਆ ਰਿਹਾ ਪਿੱਛੇ ਥੋੜਾ ਜਿਹਾ। ਇਹ ਹੈ ਜੀ ਸਵੇਰ ਦਾ ਪਿੰਡਾਂ ਦਾ, ਖੇਤਾਂ ਦਾ ਮਾਹੌਲ। ਇਸ ਵਕਤ ਦਾ ਮੌਸਮ ਪੂਰਾ ਹੀ ਠੰਡਾ, ਕਿਉਂਕਿ ਪਿਛਲੇ 2 ਦਿਨਾਂ ਤੋਂ ਮੌਸਮ ਵਿੱਚ ਵੱਡੀ ਤਬਦੀਲੀ ਆਈ ਆ। ਰਾਤ ਵੀ ਬਹੁਤ ਜ਼ਿਆਦਾ ਹਨੇਰੀ ਸੀ, ਪਰਸੋਂ ਵੀ ਹਨੇਰੀ ਨੇ ਬਹੁਤ ਕਹਿਰ ਢਾਇਆ, ਕਿਤੇ ਕਿਤੇ ਕਿਣਮਿਣ ਭਾਰੀ ਮੀਂਹ ਵੀ ਦਰਜ ਹੋਇਆ। ਇੱਧਰ ਰਹਿ ਜਾਂਦਾ ਜੀ ਸਤਨਾਮ ਬਮਰੇ ਦਾ ਜੱਦੀ ਪਿੰਡ ਬੱਲੋਕੇ।
ਸੋ ਮਕਸੂਤਾ ਰਾਈਆ ਬੱਲੋਂ ਨੂੰ ਕ੍ਰਾਸ ਕਰਦੇ ਹੋਏ ਆਪਾਂ ਆਪਣੇ ਮੇਨ ਵੇ ਤੇ ਪਹੁੰਚ ਗਏ ਆ, ਜੋ ਨਹਿਰ ਦੇ ਕਿਨਾਰੇ ਚੱਲੂਗਾ। ਸਭ ਤੋਂ ਵਧੀਆ ਤੇ ਸੋਹਣਾ ਰਾਹ ਗਾ, ਕੱਚਾ ਰਾਹ ਵਧੀਆ, ਕੁਦਰਤ ਦਾ ਆਨੰਦ ਮਾਣਦੇ ਹੋਏ ਉਹ ਸਫ਼ਰ ਕਰਦੇ ਜਾਵਾਂਗੇ। ਜੋ ਆਪਾਂ ਹਾਈਵੇ ਤੇ ਜਾ ਰਹੇ ਹਾਂ, ਇਹ ਤਾਂ ਭਦੌੜ ਹਾਈਵੇ ਵੱਜਦਾ, ਵੈਸੇ ਤਾਂ ਇਹ ਅੱਗੇ ਭਿੱਖੀ ਤੱਕ ਜਾਂਦਾ ਗਾ। ਨੈਸ਼ਨਲ ਹਾਈਵੇ 7 ਨੂੰ ਕ੍ਰਾਸ ਕਰਦਾ ਹੋਇਆ ਇਹ ਆਪਣੇ ਪਿੰਡਾਂ ਵਿੱਚ ਦੀ ਲੰਘਦਾ ਹੋਇਆ ਗਾਹਾਂ ਭਦੌੜ ਜਾ ਕੇ ਅਖੀਰ ਹੁੰਦਾ ਹੈ। ਭਦੌੜ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਤਾਂ ਹੈ ਨਹੀਂ। ਅੱਜ ਕੱਲ੍ਹ ਗਾਇਕੀ ਵਿੱਚ ਛਾਏ ਹੋਏ ਆ ਚੋਬਰ ਭਦੌੜ ਦੇ ਸਤਿੰਦਰ, ਅਰਜਨ ਢਿੱਲੋਂ, ਜੀ ਖਾਂ ਵਰਗੇ ਥੰਮ ਬਣੇ ਹੋਏ ਆ ਗਾਇਕੀ ਦਾ। ਸੋ ਇਹ ਪੈ ਗਏ ਆਪਾਂ ਨਹਿਰੇ ਨਹਿਰ ਆਪਣੇ ਅੱਜ ਦੇ ਮੇਨ ਰਸਤੇ ਤੇ। ਇਹ ਸਾਡੇ ਪਿੰਡਾਂ 'ਚ ਤਾਂ ਵੈਸੇ ਬੱਲੋ ਵਾਲੀ ਨਹਿਰ ਹੀ ਵੱਜਦੀ ਆ, ਸਹਿਣਾ ਬੱਲੋ ਵਾਲੀ ਨਹਿਰ। ਇਹ ਸਰਹੰਦ ਫੀਡਰ ਚੋਂ ਨਿਕਲਦੀ ਹੋਈ ਅੱਗੇ ਜਿਹੜੀਆਂ ਬਠਿੰਡੇ ਝੀਲਾਂ ਨੇ ਉਹਨਾਂ ਨੂੰ ਪਾਣੀ ਦਿੰਦੀ ਆ। 7-10 ਕਿਲੋਮੀਟਰ ਦੇ ਕਰੀਬ ਅੱਜ ਆਪਾਂ ਇਹਦੇ ਸਫ਼ਰ ਕਰਾਂਗੇ, ਆਨੰਦਮਈ ਸਫ਼ਰ। ਸੋ ਇਹ ਨਹਿਰ ਤੋਂ ਉਧਰਲੇ ਪਾਸੇ ਕ੍ਰਾਸ ਕਰਕੇ ਸੰਧੂਆਂ ਤੇ ਨੈਣੇਵਾਲ ਹੁੰਦੀ ਹੋਈ ਭਦੌੜ ਜਾ ਕੇ ਇਹ ਹਾਈਵੇ ਜਿਹੜੀ ਹੈ ਕਿ ਖਤਮ ਹੋ ਜਾਂਦੀ ਹੈ। ਨੈਣੇ ਵਾਲੀਆ ਯਾਰ ਮੇਰਾ ਭਾਵੇਂ ਵਸਦਾ ਦੂਰ ਵਤਨ ਤੋਂ, ਰਾਜ ਝਿੰਜਰ ਸਿੰਘ। ਇਹ ਬਾਈ ਨੈਣੇਵਾਲ ਦੇ ਹੋਏ ਆ, ਬੰਟੀ ਨੰਬਰਦਾਰ ਵਰਗੇ ਗਾਇਕ। ਦੇਖੋ ਕੁਦਰਤ ਦੇ ਨਜ਼ਾਰੇ। ਸਵੇਰ ਸਵੇਰ ਦਾ ਇਹ ਮਾਹੌਲ ਕਿਸੇ ਸਵਰਗਾਂ ਤੋਂ ਘੱਟ ਨਹੀਂ ਲੱਗਦਾ ਹੁੰਦਾ। ਚਾਰੇ ਪਾਸੇ ਇਨਸਾਨਾਂ ਦੀ ਦਖਲ ਅੰਦਾਜ਼ੀ ਤੋਂ ਪੂਰੀ ਸ਼ਾਂਤੀ, ਮਜ਼ੇਦਾਰ। ਇਹ ਆਪਾਂ ਬੱਲੋ ਪਿੰਡ ਹੀ ਆ, ਕ੍ਰਾਸ ਕਰੀ ਆ ਨਹਿਰ। ਅੱਜ ਆਪਣੇ ਨਾਲ ਆਪਣੇ ਕੋਚ ਸਾਹਿਬ ਵੀ ਆਏ ਆ।
ਨਹਿਰ ਦੇ ਕਿਨਾਰੇ ਕਿਨਾਰੇ ਕੱਚਾ ਰਾਹ, ਸਵੇਰ ਦਾ ਠੰਡਾ ਠੰਡਾ ਮੌਸਮ, ਕਿਤੋਂ ਕਿਤੋਂ ਦੂਰੋਂ ਗੁਰੂ ਘਰਾਂ ਚੋਂ ਆ ਰਹੀ ਆਵਾਜ਼, ਪੰਛੀਆਂ ਦੇ ਚਹਿਚਹਾਟ ਦੀ ਆਵਾਜ਼। ਨਹਿਰ ਦੇ ਕਿਨਾਰੇ ਕੱਚੇ ਰਾਹਾਂ ਵਿੱਚ ਭੱਜਣਾ ਜਾਂ ਸਾਈਕਲ ਚਲਾਉਣਾ ਕਿਸੇ ਮੈਡੀਟੇਸ਼ਨ ਤੋਂ ਘੱਟ ਨਹੀਂ ਹੁੰਦਾ। ਇਹ ਮਾਹੌਲ ਨੂੰ ਉਹੀ ਬੰਦਾ ਦੱਸ ਸਕਦਾ ਜਾਂ ਮਹਿਸੂਸ ਕਰ ਸਕਦਾ ਜੋ ਇਹ ਪਟੜੀਆਂ ਤੇ ਭੱਜਦਾ ਰਿਹਾ ਹੋਵੇ ਜਾਂ ਸਾਈਕਲ ਚਲਾਉਂਦਾ ਰਿਹਾ ਹੋਵੇ। ਬਹੁਤ ਘੈਂਟ ਮਾਹੌਲ ਬਣਿਆ ਹੋਇਆ ਜਮਾਂ। ਮਨ ਕਰ ਰਿਹਾ ਵੀ ਹੱਸੇ ਰਸਤਾ ਐਂ ਚੱਲਦਾ ਜਾਵੇ ਤੇ ਆਪਾਂ ਵੀ ਐਂ ਚੱਲਦੇ ਜਾਈਏ, ਇਨਸਾਨਾਂ ਦੀ ਦਖਲਅੰਦਾਜ਼ੀ ਤੋਂ ਬਿਲਕੁਲ ਰਹਿਤ। ਕੀ ਹੋ ਗਿਆ? ਖੜ ਜਾ ਓਏ, ਤੋਤਾ ਫਸ ਗਿਆ ਵਾ ਚੋਬਰੋ। ਖੜ ਜਾ, ਖੜ ਜਾ ਪੁੱਤ। ਕੀ ਹੋ ਗਿਆ, ਕੀ ਹੋ ਗਿਆ? ਬਸ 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 ਬਸ, ਚੱਲ ਚੱਲ ਚੱਲ, ਵਗ ਜਾ, ਕੁਛ ਨਹੀਂ ਹੋਇਆ। ਨਹੀਂ ਨਹੀਂ, ਫਸਿਆ ਨਹੀਂ। ਚੱਲ ਚੱਲ, ਡਿੱਗ ਪਿਆ ਵਿਚਾਰਾ, ਛੋਟਾ ਹੈ। ਇੱਧਰ ਹੋ ਜਾ, ਇੱਧਰ। ਚੱਲ ਚੱਲ ਚੱਲ, ਵਗ ਜਾ, ਵਗ ਜਾ, ਗਿਆ ਆ। ਚੱਲ ਚੱਲ, ਬਹਿ ਜਾ ਇੱਥੇ। ਡਾਹਣਾ ਟੁੱਟ ਗਿਆ ਵਿਚਾਰਾ, ਨਾਲ ਹੀ ਡਿੱਗ ਪਿਆ ਰਾਤ। ਉੱਪਰ ਵੀ ਬੁਲਾਈ ਜਾਂਦੇ ਆ ਇਹਨੂੰ ਇਹਦਾ ਪਰਿਵਾਰ। ਉਹਨਾਂ ਨੂੰ ਵੀ ਫਿਕਰ ਪਿਆ ਪਿਆ ਵਿਚਾਰਿਆਂ ਨੂੰ ਵੀ ਸਾਡਾ ਬੱਚਾ ਕਿੱਥੇ ਡਿੱਗ ਪਿਆ। ਉੱਪਰਾਂ ਨੂੰ ਸੁਣਿਆ ਨਹੀਂ, ਮੈਨੂੰ ਲੱਗਦਾ ਗਾਹਾਂ ਲੰਘ ਗਏ। ਉੱਪਰ ਖੜ ਗਏ, ਕੀ ਹੋ ਗਿਆ? ਮੈਨੂੰ ਲੱਗਦਾ ਇਹਨਾਂ ਨੂੰ ਵੀ ਕੋਈ ਰੁਕਾਵਟ ਪੈ ਗਈ। ਕਿਉਂ ਓਏ, ਕੀ ਹੋ ਗਿਆ? ਚੱਲ ਕੋਈ ਨਹੀਂ, ਮਗਰਿਆੜ ਲੈ ਗਿਆ, ਇਹਦਾ ਤਾਂ ਕੋਈ ਚੱਕਰ ਨਹੀਂ, ਕਰ ਲਓ ਸੈੱਟ। ਇਹ ਤਾਂ ਨਿੱਕੀਆਂ ਮੋਟੀਆਂ ਚੀਜ਼ਾਂ ਨੇ, ਸਫ਼ਰਾਂ 'ਚ ਹੁੰਦੀਆਂ ਹੀ ਰਹਿੰਦੀਆਂ। ਇੱਥੇ ਸਾਂਭ ਲਾ। ਪਹਿਲਾ ਸਫ਼ਰ ਆ ਚੋਬਰਾਂ ਦਾ, ਇਹਨਾਂ ਦੇ ਸਾਈਕਲਾਂ ਦਾ ਪਹਿਲਾ ਸਫ਼ਰ ਆ ਲੰਬਾ। ਆਪਾਂ ਅੱਗੇ ਕਾਫੀ ਲੰਬੇ ਸਫ਼ਰ ਕੀਤੇ ਆ, ਅਨਅਫੀਸ਼ੀਅਲ ਕੀਤੇ ਆ, ਜਿਨ੍ਹਾਂ ਦਾ ਕੋਈ ਵੀਡੀਓ ਵਗੈਰਾ ਜਾਂ ਕੋਈ ਬਲੌਗ ਨਹੀਂ ਹੈਗਾ। ਸੋ ਇਹ ਆਪਣਾ ਪਹਿਲਾ ਅਫੀਸ਼ੀਅਲ ਸਫ਼ਰ ਕਹਿ ਸਕਦੇ ਹੋ। ਜੱਗਿਆ, ਚੱਕ ਦੀ ਡਾਹਣਾ ਜਾ। ਉਹ ਇੱਥੇ ਟੰਗ ਲਾ ਨਾਲ ਹੀ, ਆ ਦੇਖ ਇਹਦੇ ਨਾਲ। ਚਲੋ ਚਲੋ।
ਚਲੋ ਜੀ। Let's continue.
ਯਾ ਯਾ। ਚਲੋ ਚਲੋ, ਖਿੱਚੋ।
ਆਪਾਂ ਨਹਿਰੇ ਨਹਿਰ 5-6 ਕਿਲੋਮੀਟਰ ਸਫ਼ਰ ਕਰਕੇ ਆਪਾਂ ਆਪਦੇ ਹਾਫ ਵੇ ਤੇ ਪਹੁੰਚ ਗਏ ਹਾਂ, ਜਾਣੀ ਕਿ ਸਹਿਣੇ। ਬਸ ਉਹ ਸਾਹਮਣੇ ਜਿੱਥੇ ਟਰੱਕ ਲੰਘੀ ਆ ਨਾ ਪੁਲ ਤਾਂ, ਇੱਥੋਂ ਆਪਾਂ ਸੱਜੇ ਪਾਸੇ ਮੁੜ ਕੇ ਸੜਕੇ ਸੜਕ ਪਿੰਡਾਂ ਨੂੰ ਵਾਪਸੀ ਕਰ ਦੇਣੀ ਆ। ਜਿਵੇਂ ਅਰਜਨ ਢਿੱਲੋਂ ਲੈਬ 'ਚ ਕਹਿੰਦਾ ਹੁੰਦਾ, ਭਦੌੜ ਨਾਲੋਂ ਪਹਿਲਾਂ ਸਹਿਣਾ ਗੋਰੀਏ, ਸਹਿਣਾ ਤੈਨੂੰ ਟੱਪਣਾ ਹੀ ਪੈਣਾ ਗੋਰੀਏ, ਜੇ ਨਾ ਟੱਪੇ ਪਛਤਾਵਾਂਗੇ ਨੀ, ਬੈਠੀ ਰਹਿ ਮਿੱਤਰਾਂ ਦੇ ਨਾਲ, ਕਿਤੇ ਤਾਂ ਲੈ ਕੇ ਜਾਵਾਂਗੇ। ਇਹ ਹੈ ਜੀ ਸਹਿਣਾ, ਪੰਜਾਬ ਦੇ ਵੱਡੇ ਪਿੰਡਾਂ 'ਚੋਂ ਇੱਕ ਪਿੰਡ ਫਿਰਨੀ ਸਹਿਣਾ। ਚਲੋ ਵੀ ਆਜੋ ਆਜੋ ਚੋਬਰੋ, ਆਹੀ ਮੁੜਨਾ ਜੱਗੇ ਗਾਹਾਂਗਾ। Okay okay sir, sorry. Punjab the culture ਇਹ ਵੀ ਅਲੋਪ ਹੁੰਦੇ ਜਾ ਰਹੇ ਆ। ਚਲੋ ਚਲੋ। ਚੰਗੀ ਸੜਕ ਤੇ ਕਹਿੰਦਾ ਟਾਇਰ ਗੂਜਦੇ ਵਧੀਆ ਗੱਡੀ ਦੇ। ਕੱਚੇ ਰਾਹਾਂ ਤੋਂ ਹੁੰਦੇ ਹੋਏ, ਉੱਚੇ ਨੀਵੇਂ ਰਾਹਾਂ ਤੋਂ ਹੁੰਦੇ ਹੋਏ ਕਹਿੰਦੇ ਵੀ ਵਧੀਆ ਹਾਈਵੇ ਤੇ ਪਹੁੰਚ ਗਏ ਚੋਬਰ। ਕਹਿੰਦੇ ਹੁਣ ਸਾਈਕਲਾਂ ਦੀਆਂ ਰੇਸਾਂ ਦੇਤੀਆਂ। ਕਿਉਂ, ਕਿਵੇਂ ਲੱਗ ਰਿਹਾ ਅੱਜ ਦਾ ਮਾਹੌਲ?
ਫਿੱਟ ਹੈ ਬਿਲਕੁਲ। ਤੇਲ ਪਵਾ ਲਈਏ, ਤੇਲ ਪਵਾ ਲਈਏ।
ਟੈਂਕੀਆਂ ਫੁੱਲ ਕਰਾ ਲਓ ਚੋਬਰੋ।
ਠੀਕ ਹੈ, ਠੀਕ ਹੈ।
ਕੱਢੋ ਐਵਰੇਜ ਕੱਢੋ। ਕਹਿੰਦੇ ਚੋਬਰ ਨੇ ਮੋਟਰਸਾਈਕਲ ਦੇ ਟਾਇਰਾਂ ਵਾਲੀ ਸਾਈਕਲ ਹੀ ਲੈ ਕੇ ਪੰਗਾ ਲੈ ਲਿਆ। ਠੀਕ ਆ ਮੋਟੇ, ਅੱਜ ਖਿੱਚ ਕੇ ਰੱਖ ਕੰਮ। ਇਹ ਜਿਹੜੇ ਗੇਅਰ ਜੇ ਤਾਂ ਨਾਂ ਦੀ ਆ।
ਐਂ ਲੱਗਦਾ ਅੱਗ ਤੇ ਧਰੇ ਹੁੰਦੇ ਆ।
ਚੋਬਰ ਦਾ ਪੂਰਾ ਅੱਗ ਤੇ ਧਰੇ ਹੁੰਦੇ ਆ, ਨਿਕਲਦਾ ਸੇਕ ਪੱਟਾਂ ਚੋਂ। ਬਸ ਸੇਕ ਹੀ ਕੱਢਣਾ ਆਪਾਂ, ਹੋਰ ਕੀ ਕਰਨਾ।
ਜੱਗੇ, ਸਹਿਣਾ ਵੀ ਬਹੁਤ ਵੱਡਾ ਪਿੰਡ ਆ ਨਾ, ਕਿ ਪੂਰੇ ਵੱਡੇ ਪਿੰਡਾਂ 'ਚ ਹੀ ਆ ਜਾਂਦਾ।
ਆਪਣੇ ਵਰਗਾ ਰਸਤਾ ਜਾਂ।
ਹਾਂ, ਮੌਜਾਂ ਨਾਲ। ਪਰ ਇੱਕ ਸਹਿਣੇ ਪਿੰਡ ਦੀ ਇੱਕ ਖਾਸੀਅਤ ਹੈ ਜੱਗੇ, ਪਿੰਡ ਬਹੁਤ ਵੱਡਾ, ਸਰਪੰਚ ਇੱਥੇ ਇੱਕ ਹੀ ਆ।
ਬਾਕੀ ਲਾਭ
ਜੱਗੇ, ਪੋਲਿਟਿਕਸ ਦੀਆਂ ਗੱਲਾਂ ਨਹੀਂ ਕਰਨੀਆਂ ਆਪਾਂ, ਵਿਵਾਦਿਤ ਬਿਆਨ ਨਹੀਂ ਦੇਣੇ। ਹੁਣ ਤੂੰ ਗੱਲ ਤੋਰ ਲੈ ਵੀ ਰਾਤ ਕੰਗਣਾ ਦੇ ਚਪੇੜਾਂ ਜੜਤਾ ਕੁੜੀ ਨੇ, ਹੁਣ ਇਹ ਫਿਰ ਕੇ ਆਪਣੀ ਵੀਡੀਓ ਹੋਈ ਜਾਵੇ।
ਜਾਂਦਾ ਹਨਾ ਲਾਭ
ਖੈਰ, ਕੁੜੀ ਆਪਦੀ ਥਾਂ ਤੇ ਸਹੀ ਸੀ, ਉਹ ਵੀ ਐਂ ਲੋਟ ਆਉਂਦੀ ਆ।
ਉਹ ਕਰਤਾ ਬਈ ਉਹਨਾਂ ਦਾ ਸਸਪੈਂਡ।
ਕੋਈ ਨਹੀਂ ਫਰਕ ਪੈਂਦਾ, ਹੋਰ ਬਥੇਰੀਆਂ ਆਫਰਾਂ ਆ ਜਾਣਗੀਆਂ। ਇਹੋ ਜਿਹੇ ਦਲੇਰ ਬੰਦਿਆਂ ਨੂੰ ਤਾਂ ਨੌਕਰੀਆਂ ਦਾ ਘਾਟਾ। ਨਿਊ ਦਸ਼ਮੇਸ਼। ਸਹਿਣਾ ਕੈਂਚੀਆਂ, ਬਲਾਕ ਸਹਿਣਾ। ਆ ਜਾ, ਆ ਜਾ ਮੁੰਡਿਆ, ਚਲੋ ਚਲੋ। ਪਾਲੇ ਮੋੜੇ ਪਿੰਡਾਂ ਨੂੰ। ਜਿਵੇਂ ਕਹਿੰਦੇ ਹੁੰਦੇ ਆ, ਲੰਡੇ ਨੂੰ ਖੁੰਡਾ, 100 ਕੋਹ ਤੋਂ ਵਲ ਪਾ ਕੇ ਟੱਕਰਦਾ। ਸਾਈਕਲਿਸਟਾਂ ਨੂੰ ਦੋ ਸਾਈਕਲਿਸਟ ਹੋਰ ਮਿਲ ਗਏ। ਕਿਉਂ ਜੋ ਬ్రో, ਕੀ ਹੋ ਗਿਆ? ਚੜ੍ਹਾ ਲਓ, ਚੜ੍ਹਾ ਲਓ ਚੈਨ। ਸਹਿਣਾ ਲੰਘ ਕੇ ਬੁਰਜ ਗਿੱਲ ਹੋਊ। ਬਸ ਹੁਣ ਤਾਂ ਲਾ ਲਿਆ ਸਫ਼ਰ ਲਵੇ। ਸਪੀਡ ਲਿਮਟ 30, ਲਿਮਟ 'ਚ ਰੱਖੋ ਮੁੰਡੇ ਸਪੀਡ।
ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਵੀ ਕਰ ਲਏ ਡਾਲੀ ਪਿੰਡ ਚੋਂ। ਸੂਰਜ ਤਪਾਉਣ ਲੱਗ ਗਿਆ ਪਿੰਡੇ। ਹੁਣ ਅੱਧੇ ਪੌਣੇ ਘੰਟੇ ਤੋਂ ਬਾਅਦ ਇਹਨੇ ਆਪਦਾ ਜਲਵਾ ਬਖੇਰ ਦੇਣਾ। ਉਦੋਂ ਪਹਿਲਾਂ ਪਹਿਲਾਂ ਆਪਾਂ ਪਿੰਡ ਪਹੁੰਚ ਜਾਣਾ। ਕਿਵੇਂ ਆ?
ਜਮੀ ਹਨੇਰਾ ਕਰਤਾ। ਐਂ ਐਂ ਲਾ ਜੇ ਬਾਈ 2 ਵਜੇ ਉੱਠਣਾ ਹੁੰਦਾ। ਖਿੱਚਦਾ ਵੀ ਸਾਹਮਣੇ।
ਓਕੇ ਓਕੇ ਜਮਾ।
ਕੋ ਸਾਹਿਬ ਕੀ ਹੋ ਗਿਆ ਓਏ? ਓ ਹੋ ਹੋ ਹੋ, ਥੋੜਾ ਜਿਹਾ ਗਾਹਾਂ ਲੰਘਿਆ ਏ।
ਧਰਮਪੁਰਾ ਆ ਗਏ ਤਾਂ।
ਨਹੀਂ, ਨਵਾਂ ਰਾਹ ਲੱਭਿਆ, ਕੋਈ ਪਤਾ ਲੱਗ
ਅਸੀਂ ਨਰਿੰਦਰ ਕਪੂਰ ਸਾਹਿਬ ਨੂੰ ਸੀਰੀਅਸ ਲੈ ਕੇ ਗਏ ਸੀ ਕਿ ਨਵੇਂ ਰਾਹ ਉਹਨਾਂ ਨੂੰ ਹੀ ਲੱਭਦੇ ਆ ਜਿਹੜੇ ਪੁਰਾਣੇ ਰਾਹ ਭੁੱਲ ਜਾਂਦੇ ਆ। ਕਈ ਵਾਰ ਨਹੀਂ ਵੀ ਲੱਭਦੇ। ਸੋ ਕੋਈ ਚੱਕਰ ਨਹੀਂ, ਥੋੜਾ ਜਿਹਾ ਅਸੀਂ ਗਲਤ ਆ ਗਏ। ਅਸੀਂ ਉਹ ਪਿੱਛੋਂ ਮੁੜਨਾ ਸੀਗਾ, ਪਰ ਅਸੀਂ ਅੱਗੇ ਲੰਘਿਆ ਏ। ਅੱਗੇ ਹੁਣ ਕੋਈ ਰਾਹ ਤਾਂ ਹੈ ਨਹੀਂ, ਐ ਡਾਇਰੈਕਟ ਅਸੀਂ ਰਾਹ ਆਪਦਾ ਆਪ ਬਣਾਵਾਂਗੇ। ਰਾਹ ਤਾਂ ਮਿਲ ਗਿਆ, ਪਰ ਆਪਾਂ ਮੁੜ ਪਿੱਛੇ ਆਏ ਆ, ਅੱਗੇ ਲੰਘਿਆ, ਪਿੱਛੇ ਮੁੜਨਾ ਸੀ ਨਾ। ਚੱਲ ਕੋਈ ਨਹੀਂ।
ਨਾ, ਆਪਾਂ ਗਾਹਾਂ ਲੰਘੇ ਪੂਰਾ ਫਾਇਦਾ ਹੀ ਹੋਇਆ ਆਪਣਾ ਮਾੜਾ ਜਿਹਾ।
ਹਾਂ, ਊਂ ਵੀ ਐ ਮੋੜਾਂ ਤੋਂ ਉੱਥੇ ਆਪਾਂ ਪੈ ਜਾਂਦੇ। ਹੁਣ ਆਪਾਂ ਮੋਗਿਆਂ ਵਾਲੇ ਕੋਠੇ ਕੋਲੋਂ ਰਾਹ 'ਚ ਨਿਕਲੇ ਆਏ, ਆਪਾਂ ਉਹ ਉੱਧਰ ਨਿਕਲਣਾ ਸੀ।
ਕੱਲੇ ਕੱਲੇ ਤੋਂ ਚੱਕ ਲਿਆਵਾਂਗੇ ਆਪਾਂ ਤਾਂ, ਫੜ ਮੋਟਾ ਤਾਂ ਉਹੀ ਲੰਘ ਜਾਣਗੇ ਤਾਂ।
ਸੋ ਚਲੋ ਕੋਈ ਨਹੀਂ। ਆ ਲਓ, ਆ ਚੱਕ, ਆ ਤਾਂ ਹਲਕੇ ਹੀ ਆ।
ਚੱਕ ਜੀ ਉਹਨਾਂ ਨੂੰ।
ਚਲੋ ਕੋਈ ਨਹੀਂ, ਇਹ ਵੀ ਐਕਸਪੀਰੀਅੰਸ ਹੁੰਦੇ ਆ, ਹੌਲੀ ਹੌਲੀ ਨਵੇਂ ਨਵੇਂ ਤਜਰਬੇ ਕਰਦਾ ਬੰਦਾ।
ਮੈਂ ਕਿਹਾ ਭਾਈ ਬੋਰਡ ਜਾ ਕੇ ਨਾ ਯਾਰ ਭੁੱਲਣ ਵਾਲਾ
ਇਹੀ ਸਫ਼ਰਾਂ ਦਾ ਆਨੰਦ ਹੁੰਦਾ ਜਦੋਂ ਇਹੋ ਜਿਹੀਆਂ ਚੀਜ਼ਾਂ ਜਮਾ ਜਮਾ ਕਰ ਦਿਆਂਗੇ।
25 ਪੂਰਾ ਹੋ ਜੂ।
ਖੜ ਜਾ ਨੂਰ।
ਮੈਂ ਤੈਨੂੰ ਛੱਡ ਜਾ ਤੂੰ ਕੁਛ ਨਹੀਂ।
ਚਲੋ ਕੋਈ ਬਾਤ ਨਹੀਂ ਬਾਈ, ਵਧੀਆ ਰਿਹਾ ਸਫ਼ਰ। ਆਪਾਂ ਮੋੜ ਨਾਭਿਓਂ ਆਉਣਾ ਸੀਗਾ, ਜਿਹੜਾ ਆਪਣਾ ਰੂਟ ਬਣਿਆ ਹੋਇਆ ਸੀ, ਪਰ ਆਹ ਆਪਾਂ ਸਿੱਧੇ ਹੀ ਆ ਗਏ। ਪਤਾ ਲੱਗਿਆ ਨਹੀਂ ਵੀ ਕਿੱਥੋਂ ਮੁੜਨਾ ਹੈਗਾ। ਨਵਾਂ ਰਾਹ ਸੀ ਇਹ, ਕੱਚਾ ਰਾਹ ਭਾਲਿਆ ਸੀ, ਤਾਂ ਇੱਥੋਂ ਆਪਾਂ ਨੂੰ ਪਤਾ ਲੱਗਿਆ ਵੀ ਆਹ ਸੜਕ ਪਿੰਡ ਵਾਲੀ ਤਾਂ ਇੱਧਰ ਹੀ ਰਹਿ ਗਈ। ਸੋ ਆਪਾਂ ਆਪ ਦਾ ਰਾਹ ਬਣਾਇਆ। ਚੱਲ ਚੱਲ।
ਉਹ ਤੇ ਆਪਾਂ ਮੋੜਾ ਪਿੰਡ ਦੇ ਵਿੱਚ ਵੜਨਾ ਸੀ
ਹਾਂ ਹਾਂ, ਮੋੜਾਂ 'ਚ ਵੜਨਾ ਸੀ ਆਪਾਂ, ਉੱਥੇ ਨਿਕਲਦੇ ਮੋੜਾਂ ਦੇ ਬਾਹਰ ਬਾਹਰ।
ਪਾਣੀ ਐ ਨਹੀਂ ਇਹ ਲੱਗੇ।
ਪਾਣੀ ਉਹ ਗਾਹਾਂ ਆ ਜਾਊਗਾ ਉੱਥੇ, ਉੱਥੇ ਵਾਟਰ ਕੂਲਰ ਲੱਗਿਆ ਪਿਆ ਪਿੰਡ ਦੇ ਵੜਨ ਵਿੱਚ।
ਫਿਰ ਇਹ ਕੱਸੀਆਂ ਦੋ ਹੈ ਯਾਰ, ਇਹ ਕੱਸੀ ਫਿਰ ਢੱਲਣ ਵਾਲੀ ਸੀ, ਆਪਾਂ ਕਹਿੰਦੇ ਵੀ ਢੱਲਵੀਂ ਕੱਸੀ ਆ ਜੂ, ਇਹ
ਹਾਂ।
ਉਹ ਨਹੀਂ, ਹੋਰ ਆ।
ਢੱਲਣ ਵਾਲੀ ਕੱਸੀ ਹੋਰ ਹੈ।
ਨਾ ਨਾ, ਲੱਗਦਾ ਨਹੀਂ। ਚਲੋ।
ਫੜ ਫਿਰ ਆਇਆ ਚੱਕਾ ਵੀ।
ਚੱਲ ਕੋਈ ਨਹੀਂ,
ਉਹ ਫਿਰ ਢੱਲਣ ਵਾਲੀ ਕੱਸੀ ਨਹੀਂ, ਢੱਲਣ ਵਾਲੀ ਕੱਸੀ ਗਾਹਾਂ ਜਾ ਕੇ ਅੱਡ ਹੈ ਕੋਈ।
ਸਾਈਕਲ ਨਾਲ ਬਟਾ ਚੱਲੀਏ ਬਈ।
ਰਾਹ ਸਹੀ ਆ ਗਏ।
ਉਹ ਹਾਂ ਓਏ ਓਏ, ਢੱਲਣ ਵਾਲੀ ਕੱਸੀ ਤਾਂ ਮਗਰੋਂ ਆਉਂਦੀ ਆ ਉਹ ਉੱਥੋਂ, ਉਹ ਪੰਜ ਪੱਖੋਂ ਕੈਂਚੀਆਂ ਕੋਲੋਂ।
ਹਾਂ ਚਲੋ ਨਿਕਲੋ,
ਉਹ ਦੂਜੀ ਕੈਂਚੀ ਪੱਖੋਂ ਤੋਂ ਸੀਗੀ, ਪੱਖੋਂ ਕੈਂਚੀ ਵਾਲੀ।
ਚਲੋ ਚਲੋ ਤੁਰੋ, ਕੋਈ ਬਾਤ ਨਹੀਂ,
ਉਹ ਆ ਕਿਹਨੇ ਛੇੜਿਆ ਗਿਆ ਰੋਜ਼?
ਕਿਹੜਾ
ਖੜੇ ਦਾ ਨਾ ਛੇੜਿਆ ਕਰੋ। ਚਲੋ ਚਲੋ।
ਹਾਂ ਹੀ ਚੜਾਉਣ ਲੱਗੇ ਹਿੱਲਾ।
There is always to cure the ਬਸ। ਚਲੋ ਜੀ, ਰਾਹ ਭਟਕ ਗਏ ਸੀਗੇ, ਟਪਾ ਕੇ ਆਪਾਂ ਦੁਬਾਰੇ ਆਪਦੇ ਰਾਹ ਤੇ ਆ ਗਏ। ਬਸ ਹੁਣ ਪਿੰਡ ਦੇ ਨੇੜੇ ਹੀ ਆ।
ਬਾਤ 3-4 ਕਿਲੋਮੀਟਰ ਦਾ ਫਰਕ ਪੈ ਗਿਆ
ਅੱਜ ਦੇ ਸਫ਼ਰ ਲਗਭਗ ਕੰਪਲੀਟ ਹੀ ਹੋਣ ਵਾਲੇ ਆ।
ਬਾਬਾ।
ਚਲੋ ਕੋਈ ਚੱਕਰ ਨਹੀਂ, ਵਧੀਆ ਹੀ ਰਿਹਾ। 2-4 ਕਿਲੋਮੀਟਰ ਵੱਧ ਹੀ ਆਏ, ਘੱਟ ਨਹੀਂ ਆਏ। ਹੁਣ ਆ ਕੇ ਪੈ ਗਏ ਆਪਾਂ ਲਿੰਕ ਰੋਡ, ਪਿੰਡਾਂ ਵਾਲੀ ਸੜਕ। ਬਸ ਮੋਗਿਆਂ ਵਾਲੇ ਕੋਠੇ ਤੋਂ ਬਾਅਦ ਆਪਣਾ ਆਪ ਦਾ ਪਿੰਡ ਆਜੂ, ਜਿੱਥੇ ਆਪਾਂ ਅੱਜ ਦੇ ਸਫ਼ਰ ਦੀ ਸਮਾਪਤੀ ਕਰਾਂਗੇ। ਸੋ ਆਪਾਂ ਸਫ਼ਰ ਦੀ ਬਿਲਕੁਲ ਸਮਾਪਤੀ ਦੇ ਨਜ਼ਦੀਕ ਆ। ਆਖਰੀ ਪਿੰਡ ਧਰਮਪੁਰੇ ਵਿੱਚ ਕ੍ਰਾਸ ਹੁੰਦੇ ਹੋਏ ਆਪਾਂ ਬਸ ਆਪਣੇ ਫਿਨਿਸ਼ਿੰਗ ਪੁਆਇੰਟ ਤੇ ਪਹੁੰਚਣ ਵਾਲੇ ਆ। ਸੋ ਆਪਾਂ ਉੱਚੇ ਨੀਵੇਂ ਕੱਚੇ ਪੱਕੇ ਰਾਹਾਂ ਤੋਂ ਹੁੰਦੇ ਹੋਏ ਆਪਣੇ ਸਾਈਕਲ ਸਫ਼ਰ ਦੀ ਸਮਾਪਤੀ ਤੇ ਪਹੁੰਚ ਚੁੱਕੇ ਹਾਂ। 25 ਕੁ ਕਿਲੋਮੀਟਰ ਦੇ ਕਰੀਬ ਇਹ ਸਫ਼ਰ ਆਪਣਾ ਬਹੁਤ ਵਧੀਆ ਰਿਹਾ। ਇੱਕ ਨਿੱਕੀ ਮੋਟੀ ਅੜਚਨ ਤੋਂ ਇਲਾਵਾ ਸਾਰਾ ਹੀ ਸਫ਼ਰ ਸੁਖਦਾਈ ਤੇ ਆਨੰਦਮਈ ਰਿਹਾ। ਸੋ ਆਉਂਦੇ ਹੋਏ ਆਉਣ ਵਾਲੇ ਟਾਈਮਾਂ 'ਚ ਆਪਾਂ ਹੋਰ ਵੀ ਲੰਬੇ ਸਾਈਕਲ ਸਫ਼ਰ ਕਰਾਂਗੇ। ਸੋ ਅਜਿਹੀਆਂ ਵੀਡੀਓ ਦੇਖਣ ਲਈ, ਸਫ਼ਰ ਦੇਖਣ ਲਈ ਤੇ ਆਪਣੀ ਫਿਟਨੈਸ ਜਰਨੀ ਦੇਖਣ ਲਈ ਆਪਣੇ ਪੇਜ ਨਾਲ ਜੁੜੇ ਰਹੋ, ਆਪਣੀ ਫਿਟਨੈਸ ਜਰਨੀ ਨਾਲ ਜੁੜੇ ਰਹੋ। ਸੋ ਚੋਬਰ ਪਹੁੰਚ ਗਏ ਆਪਣੇ ਪਿੰਡ ਦੇ ਬਿਲਕੁਲ ਬਾਹਰ-ਬਾਹਰ ਸਮਾਪਤੀ ਤੇ, ਫਿਨਿਸ਼ਿੰਗ ਪੁਆਇੰਟ ਤੇ। ਸੋ ਆਪਾਂ ਹੁਣ ਅੱਜ ਦੇ ਸਫ਼ਰ ਦੇ ਸਾਈਕਲ ਸਫ਼ਰ ਦੀ ਸਮਾਪਤੀ ਕਰਦੇ ਹਾਂ ਤੇ ਦੇਖਦੇ ਹਾਂ ਆਪਾਂ ਕਿੰਨਾ ਸਫ਼ਰ ਤੈਅ ਕੀਤਾ। ਲੈ ਵੀ ਜੱਗਾ, ਦਿਖਾ ਦੇ ਆਪਣਾ ਮੈਪ ਚੋਬਰਾਂ ਨੂੰ ਵੀ ਕਿੰਨਾ ਸਾਹੋ ਸਾਹ ਹੋਈ ਵਿੱਚ ਚੋਬਰ। ਕਿਉਂ ਵੀ ਚੋਬਰੋ, ਵਧੀਆ ਰਿਹਾ ਸਫ਼ਰ?
ਠੀਕ ਸੀ ਜੀ, ਓਕੇ ਸੀ, ਨਾਈਸ।
ਆਉਂਦਾ।
ਆ ਰਿਹਾ ਜੀ ਆਪਣਾ ਅੱਜ ਦਾ ਸਾਈਕਲ ਸਫ਼ਰ। 23.46 ਕਿਲੋਮੀਟਰ ਆਪਾਂ ਟੋਟਲ ਜਿਹੜਾ ਸਫ਼ਰ ਤੈਅ ਕੀਤਾ ਹੈਗਾ।
1 ਘੰਟਾ 46 ਮਿੰਟਾਂ ਦੇ ਵਿੱਚ ਆਪਣੀ ਐਵਰੇਜ ਸਪੀਡ 13 ਕਿਲੋਮੀਟਰ ਪ੍ਰਤੀ ਘੰਟਾ, ਮੈਕਸੀਮਮ ਸਪੀਡ ਆਪਾਂ 31 ਕਿਲੋਮੀਟਰ ਪ੍ਰਤੀ ਘੰਟਾ ਤੇ ਪਹੁੰਚੇ। ਬਹੁਤ ਵਧੀਆ ਸਫ਼ਰ ਰਿਹਾ, ਸੁਖਦੇਈ ਸੂਖਮ ਸਫ਼ਰ ਰਿਹਾ। ਸੋ ਇਹ ਸੀ ਅੱਜ ਦਾ ਆਪਣਾ ਸਾਈਕਲ ਸਫ਼ਰ, ਜਿਸ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਅਜਿਹੇ ਸਫ਼ਰ ਫਿਟਨੈਸ ਜਰਨੀ ਨਾਲ ਆਪਣੇ ਨਾਲ ਜੁੜੇ ਰਹੋ ਤੇ ਆਪਣੇ ਪੇਜ ਨਾਲ ਜੁੜੇ ਰਹੋ। ਅੱਗੇ ਆਪਾਂ ਹੋਰ ਵੀ ਲੰਬੇ ਲੰਬੇ ਸਾਈਕਲ ਸਫ਼ਰ ਕਰਾਂਗੇ। ਸੋ ਮਿਲਦੇ ਹਾਂ ਫਿਰ ਅਗਲੀ ਨਵੀਂ ਵੀਡੀਓ ਵਿੱਚ। ਧੰਨਵਾਦ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਦੇਣਾ ਵੀ ਕਿਵੇਂ ਲੱਗਿਆ ਆਪਣਾ ਸਾਈਕਲ ਸਫ਼ਰ। ਧੰਨਵਾਦ ਜੀ।